ਪ੍ਰਧਾਨ ਜੀ ਸਭ ਤੋਂ ਪਹਿਲਾਂ ਤੁਹਾਡਾ ਜੋਧ ਕਿਲਾ ਫੜੇ ਕਰਕੇ ਆਏ ਜੀ ਤੁਹਾਡਾ ਪਿੰਡ ਬਾਠ ਵਿਖੇ ਪਹੁੰਚਦੇ ਸਬੂਚੀ ਟੀਮ ਨੂੰ ਬਹੁਤ ਬਹੁਤ ਧੰਨਵਾਦ। ਵਰਜੀ ਕਾ ਖਾਲਸਾ ਵਰਜੀ ਕੀ ਫਤਿਹ ਜੀ। ਹਾਂ ਜੀ ਭਗਵੰਤ ਮਾਤਾ ਦੀ ਇਸ ਘਨੌੜੀ ਹਰਕਤ ਬਾਰੇ ਕੀ ਕਹਿਣਾ ਚਾਹੋਗੇ? ਜੀ ਅਸੀਂ ਬਹੁਤ ਇਹਦੀ ਨਿੰਦਿਆ ਕਰਦੇ ਆਂ ਸਾਡਾ ਸ਼ਾਂਤਮਈ ਸੰਘਰਸ਼ ਹੀਗਾ। ਅਸੀਂ ਕੋਈ ਕ੍ਰਾਇਮ ਨਹੀਂ ਕੀਤਾ। ਸਾਨੂੰ ਇਹਨਾਂ ਕ੍ਰਾਇਮ ਵਾਲੇ ਦੂਜਾ ਮੁਰਜ਼ਮਾ ਵਾਂਗੂ ਇਹਨਾਂ ਨੇ ਸਾਨੂੰ ਗ੍ਰਿਫਤਾਰ ਕੀਤਾ। ਫਿਰ ਸਵਾਸਤੇ 5 ਵਜੇ ਦੇ ਕਰੀਬ ਕੋਈ 4 ਵਜੇ ਦੇ ਕਰੀਬ ਸਾਰੇ ਕਿਸਾਨਾਂ ਗੋਹ ਨੂੰ ਫੜਿਆ ਗਿਆ ਵਾ। ਇਹ ਇਹੋ ਜਿਹਾ ਮੁੱਖ ਮੰਤਰੀ ਅਜੇ ਤੱਕ ਮਾੜਾ ਮੁੱਖ ਮੰਤਰੀ ਜਿਹੜਾ ਕਦੀ ਨਹੀਂ ਵੇਖਿਆ ਜੋ ਕਿਸਾਨਾਂ ਦਾ ਹੱਕ ਮੰਗਣ ਦਾ ਜਿਹੜਾ ਵਾ ਅਧਿਕਾਰ ਆ ਹਰ ਕੋ ਆਪਣਾ ਧਰਨਾ ਲਾ ਸਕਦੇ ਆ ਸਾਹੀ ਸਾਦਮੇ ਧਰਨਾ ਲਾਉਣਾ ਸੀ ਉਹਦੇ ਬਾਰੇ ਸਾਨੂੰ ਇਹਨੇ ਡਿਚਣਾ ਪਾਈਆਂ ਗਿਆ ਅਸਲ ਵਿੱਚ ਜਿਹੜੀ ਸਰਕਾਰ ਜਿਹੜੀ ਆ ਇਹ ਗੋਡੇ ਟੇਕ ਚੁੱਕੀ ਆ ਤੇ ਅਸੀਂ ਹੁਣ ਮੁੱਖ ਮੰਤਰੀ ਧੌਣ ਦੇ ਗੋਡਾ ਰੱਖ ਕੇ ਰਵਾਂਗੇ ਫਿਰ ਅਸੀਂ ਜੋ ਨਾਹਰਾ ਲਾਉਨੇ ਆ ਜਿਹੜੇ ਥੱਕਾ ਨਹੀਂ ਜੋ ਲੜਦੇ ਲੋਕ ਜੇਲਾ ਤੋਂ ਨਹੀਂ ਡਰਦੇ ਲੋਕ ਸਾਨੂੰ ਜੇਲਾ ਦਾ ਕੋਈ ਡਰ ਨਹੀਂਗਾ ਪਾਵੇਂ ਕਿਥੇ ਜਾਗੇ ਸਾਨੂੰ ਜਿਹੜੇ ਹੁਣ ਇਹਨਾਂ ਨੇ ਦੋ ਦਿਨ ਰੱਖਿਆ ਤਿੰਨ ਦਿਨ ਰੱਖਿਆ ਭਾਵੇਂ 6 ਮਹੀਨੇ ਸਾਲ ਲਈ ਆਪਣੇ ਹੱਕ ਲੈ ਕੇ ਰਵਾਂਗੇ ਸਾਡੀ ਭਗਵੰਤ ਮਾਨ ਇਸ ਤਰ੍ਹਾਂ ਕਿਸਾਨਾਂ ਨੂੰ ਜਿਲ੍ਹੇ ਵਿੱਚ ਬੰਦ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ ਹਾਂਜੀ ਹਾਂਜੀ ਜਿਹੇ ਦਬਾਉਣ ਦੀ ਕੋਸ਼ਿਸ਼ ਕੀਤੀ ਆ ਪਰ ਜਿੰਨਾ ਦਬਾਊਗਾ ਜੋ ਗੇਹ ਦੇ ਜਿਨ੍ਹਾਂ ਦੇ ਧਰਤੀ ਦੇ ਛੁੱਟੀ ਦੀ ਆ ਉਹਨੀਆਂ ਤਾਂ ਨੂੰ ਮੁੜਕਦੀ ਆਏ ਉਹਨੀਆਂ ਵਾਰ ਸਾਡੀ ਜਿਹੜੀ ਇਹ ਬਲੰਦ ਹੋਵੇਗੀ ਹਾਂਜੀ ਜੇ ਉਹ ਹੁਣ ਆਪਣੀਆਂ ਮੰਗਾਂ ਨੂੰ ਪੂਰੀਆਂ ਨਹੀਂ ਕਰਦੇ ਤਾਂ ਆਪਣਾ ਅਗਲਾ ਕਦਮ ਕੀ ਹੋਗਾ ਜੇ ਸਾਡਾ ਜਿਹੜਾ ਮੋਰਚਾ ਜਿਹੜਾ ਉਹ ਜਾਰੀ ਰਹੇਗਾ ਅਸੀਂ ਅਨ ਮਿਸੇਸ ਅਮੇ ਲਈ ਮੋਰਚਾ ਲਾਵਾਂਗੇ ਜਦੋਂ ਸਾਡੇ ਮੰਗਾ ਮਿਲ ਜਾਣਗੇ ਮੰਗਣੀਆਂ ਜਾਣਗੀਆਂ ਅਸੀਂ ਉਹ ਤੋਂ ਫਤਿਹ ਕਰਦਾਂਗੇ ਮੋਰਚਾ ਟੰਡਵਾ